ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਕਰਮਜੀਤ ਬਲੌਗ 'ਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਹਾਜ਼ਰ ਹੋਏ ਹਾਂ ਇੱਕ ਨਵੀਂ ਵੀਡੀਓ ਲੈ ਕੇ। ਵੀਡੀਓ ਨੂੰ ਲਾਈਕ ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਅੱਜ ਆਪਾਂ ਬਣਾਵਾਂਗੇ gas tejab ਦੀ ਫੱਕੀ। ਜਿਵੇਂ ਆਪਾਂ ਸਰਦੀਆਂ ਵਿੱਚ ਖੋਆ ਖਾਂਦੇ ਹਾਂ, ਸਾਗ ਖਾਂਦੇ ਹਾਂ, ਉਹਦੇ ਨਾਲ ਆਪਾਂ ਨੂੰ bdhajmi ਹੋ ਜਾਂਦੀ, ਖੱਟੇ ਡਕਾਰ ਆਉਣੇ ਆ, ਉਹ ਆਪਾਂ ਬਣਾਵਾਂਗੇ। ਲਓ ਜੀ, ਆਪਾਂ ਨੇ ਬਰਾਬਰ ਮਾਤਰਾ ਵਿੱਚ ਸਮਾਨ ਲਿਆ। 2 ਚਮਚੇ ਜੀਰਾ ਲਿਆ, 2 ਚਮਚੇ ਸੌਂਫ ਲਈ ਆ, 2 ਚਮਚੇ ਜਵੈਣ ਲਈ ਆ, 2 ਚਮਚੇ ਲਏ ਆਪਣੇ ਅਨਾਰਦਾਨੇ ਦੇ। ਲਓ ਜੀ, ਪਹਿਲਾਂ ਆਪਾਂ ਸੌਂਫ ਤੇ ਜੀਰਾ ਪਾਵਾਂਗੇ। ਇਹਨੂੰ ਉਨਾ ਚਿਰ ਭੁੰਨਣਾ, ਪਹਿਲਾਂ ਅੱਧ ਭੁੰਨਿਆ ਕਰਨਾ। ਜਿਵੇਂ ਆਪਾਂ ਜਵੈਣ ਬਰੀਕ ਹੁੰਦੀ ਆ, ਸੌਂਫ ਤੇ ਜੀਰਾ ਮੋਟਾ ਹੁੰਦਾ। ਜੇ ਜਵੈਣ ਆਪਾਂ ਨੇ ਵਿੱਚ ਪਾ ਲਈ ਤਾਂ ਇਹਨੇ ਜਲ ਜਾਣਾ। ਥੋੜ੍ਹਾ ਜਿਹਾ ਸੇਕ ਇਹਨੂੰ ਆਪਾਂ ਪਹਿਲਾਂ ਲਵਾਵਾਂਗੇ। ਲਓ ਜੀ, ਹੁਣ ਜੀਰੇ ਤੇ ਸੌਂਫ ਨੂੰ ਸੇਕ ਲੱਗ ਗਿਆ। ਹੁਣ ਪਾਵਾਂਗੇ ਵਿੱਚ ਜਵੈਣ। ਇਹਨੂੰ ਭੁੰਨਾਂਗੇ, ਬਹੁਤੀ ਨਹੀਂ ਭੁੰਨਣੀ। ਜਦ ਥੋੜ੍ਹੀ ਜਿਹੀ ਖੁਸ਼ਬੂ ਜਿਹੀ ਆਉਣ ਲੱਗ ਜਾਵੇ, ਉਦੋਂ ਆਪਾਂ ਨੇ ਗੈਸ ਬੰਦ ਕਰ ਦੇਣੀ। ਲਓ ਜੀ, ਸੌਂਫ, ਜਵੈਣ ਤੇ ਜੀਰਾ ਭੁੱਜ ਗਿਆ। ਹੁਣ ਇਹਨੂੰ ਆਪਾਂ ਠੰਡਾ ਕਰ ਦਾਂਗੇ ਇਹਦੇ ਵਿੱਚ।
ਤਿੰਨ।
ਲਓ ਜੀ, ਅੱਧਾ ਚਮਚਾ ਪਾਵਾਂਗੇ ਹਿੰਗ ਦਾ। ਇਹਨੂੰ ਵੀ ਭੁੰਨਾਂਗੇ ਘੱਟ ਗੈਸ ਕਰਕੇ।
ਤਿੰਨ।
ਲਓ ਜੀ, ਹਿੰਗ ਵੀ ਭੁੰਨ ਗਈ, ਖੁਸ਼ਬੂ ਆਉਣ ਲੱਗ ਗਈ। ਹੁਣ ਇਹਨੂੰ ਵੀ ਠੰਡੀ ਕਰਾਂਗੇ ਵਿੱਚ। ਲਓ ਜੀ, ਸਮਾਨ ਠੰਡਾ ਹੋ ਗਿਆ। ਹੁਣ ਆਪਾਂ ਪਾਵਾਂਗੇ ਮਿਕਸੀ 'ਚ। ਇਹਦੇ ਵਿੱਚ ਸੌਂਫ, ਜਵੈਣ, ਜੀਰਾ, ਅਨਾਰਦਾਨਾ ਤੇ ਹੀਂਗ। ਹੁਣ ਆਪਾਂ ਮਿਕਸੀ 'ਚ ਪਾਵਾਂਗੇ ਇਹਨੂੰ। ਇਹਦੇ ਵਿੱਚ ਪਾਵਾਂਗੇ ਅੱਧਾ ਚਮਚਾ ਕਾਲੇ ਨਮਕ ਦਾ, ਅੱਧਾ ਚਮਚਾ ਸੇਧਾ ਨਮਕ ਦਾ। ਲਓ ਜੀ, 2 ਚਮਚੇ ਪਾਵਾਂਗੇ ਮਿਸ਼ਰੀ ਦੇ ਇਹਦੇ ਵਿੱਚ। ਲਓ ਜੀ, ਹੁਣ ਮਿਕਸੀ 'ਚ ਇਹਨਾਂ ਨੂੰ ਪੀਸਾਂਗੇ। ਲਓ ਜੀ, ਮਿਕਸੀ 'ਚ ਪੀਸ ਲਿਆ ਆਪਾਂ ਨੇ, ਚੂਰਨ ਬਣ ਗਿਆ। ਦੇਖੋ ਕਿੰਨਾ ਵਧੀਆ ਬਣਿਆ। ਇਹਨੂੰ ਰੋਟੀ ਖਾ ਕੇ ਆਪਾਂ ਨੇ ਅੱਧਾ ਚਮਚਾ ਦੁਪਹਿਰੇ ਲੈਣਾ, ਅੱਧਾ ਸ਼ਾਮ ਨੂੰ। ਆਪਣੇ ਕੋਸੇ ਪਾਣੀ ਨਾਲ ਲੈ ਲਓ, ਨਾਰਮਲ ਪਾਣੀ ਨਾਲ ਲੈ ਲਓ। ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਲਾਈਕ ਸ਼ੇਅਰ ਕਰਿਓ, ਕਮੈਂਟ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।